ਦੋਸਤੋ, ਸਤਿ ਸ੍ਰੀ ਅਕਾਲ। ਆ ਪਹੁੰਚ ਗਏ ਆਪਾਂ ਕ੍ਰਿਸ਼ਨ ਗਿੱਲ ਦੇ ਫਾਰਮ ਤੇ। ਜਿਹੜਾ ਤੁਹਾਨੂੰ ਫਾਰਮ ਦੱਸਿਆ ਸੀ ਨਾ, ਫਾਰਮ ਬਣ ਰਿਹਾ, ਬੱਕਰੀਆਂ ਦਾ ਫਾਰਮ ਚੱਲ ਰਿਹਾ ਮਾਰੋ ਮਾਰ। ਇਹਦਾ ਸਾਈਜ਼ ਵਗੈਰਾ ਤੁਹਾਨੂੰ ਕ੍ਰਿਸ਼ਨ ਤੋਂ ਪੁੱਛ ਕੇ ਦੱਸਾਂਗੇ ਵੀ ਕਿੰਨੇ ਕਿੰਨੇ ਉਹ 'ਚ ਬਣ ਰਿਹਾ। ਦੇਖੋ ਜੀ, ਇੰਨਾ ਚੌੜਾ, ਇਹ ਲੰਮਾ। ਆ ਬਾਈ ਕੰਮ ਕਰ ਰਹੇ ਨੇ। ਆ ਕ੍ਰਿਸ਼ਨ ਦਾ ਬੇਟਾ, ਫੋਰਮੈਨ ਸਾਹਿਬ, ਮਿਸਤਰੀ ਸਾਹਿਬ। ਹੋਰ ਜੀ, ਕੀ ਹਾਲ ਚਾਲ ਨੇ ਜੀ ਮਿਸਤਰੀ ਸਾਹਿਬ?
ਵਧੀਆ ਨੇ ਜੀ, ਵਧੀਆ।
ਵਧੀਆ ਜੀ।
ਹਾਂਜੀ।
ਤੇ ਚੱਲ ਰਿਹਾ ਮਾਰੋ ਮਾਰ ਕੰਮ ਹੈ ਜੀ?
ਹਾਂ ਜੀ, ਹਾਂ।
ਇਹ ਸਾਰਾ ਪੁਰਾਣੀ ਇੱਟ ਦੀ ਬਣਾ ਰਹੇ ਹੋ ਜੀ?
ਪੁਰਾਣੀ ਦਾ ਜੀ।
ਲੇਖੇ ਲਾ ਦੋਗੇ?
ਹਾਂਜੀ।
ਬਸ ਠੀਕ ਆ। ਕੁੱਤੇ ਦੇ ਮਾਰਨ ਨੂੰ ਉਰੇ ਰੋੜਾ ਨਾ ਛੱਡੀਂ, ਸਾਰਾ ਥੱਪ ਦੀਂ, ਚੰਗਾ?
ਸਭ ਲਾ ਕੇ ਜਾਵਾਂਗੇ।
ਬਸ ਠੀਕ ਆ। ਇਹ ਹੁੰਦਾ ਜੀ ਮਿਸਤਰੀ ਦਾ ਕੰਮ, ਜਿਹੜੀ ਇੱਟ ਪਈ ਤੀ ਸਾਰੀ ਲੇਖੇ ਲਾਤੀ। ਇਹ ਨਹੀਂ ਕਿਹਾ ਵੀ ਜਾਓ ਪਹਿਲਾਂ ਨਵੀਂ ਇੱਟ ਲੈ ਕੇ ਆਓ, ਸਾਰੀ ਪੁਰਾਣੀ ਇੱਟ। ਇਹ ਇੱਟ ਵੀ ਪਤਾ ਕਰਾਂਗੇ ਵੀ ਪਹਿਲਾਂ ਕੋਈ ਘਰ ਉਧੇੜਿਆ ਸੀ ਕਿ ਕਿਵੇਂ ਆਈ ਸੀ ਇੱਟ। ਆਪਾਂ ਹੁਣ ਤੁਹਾਡੀ ਗੱਲ ਕਰਾਉਣੇ ਆ ਕ੍ਰਿਸ਼ਨ ਨਾਲ। ਕ੍ਰਿਸ਼ਨ, ਮਾੜਾ ਜਿਹਾ ਉਰਾਂ ਨੂੰ ਆ ਜਾ ਬਾਈ। ਹੋਰ ਪਹਿਲਾਂ ਤਾਂ ਮੁਬਾਰਕਾਂ ਤੈਨੂੰ ਬਾਈ ਤੇਰੇ ਫਾਰਮ ਦੀਆਂ। ਬੱਕਰੀਆਂ ਤਾਂ ਹਜੇ ਪਿੰਡ ਹੀ ਨੇ ਇਹ?
ਪਿੰਡੇ ਨੇ ਜੀ।
ਇੱਕ ਆਪਾਂ ਦਿਖਾਈ ਸੀ ਉਹਦੇ, ਇੱਕ ਖੇਪ ਆਈ ਆ।
ਹਾਂਜੀ।
ਤੇ ਇਹ ਬਾਈ ਸਾਈਜ਼ ਦੱਸ ਕਿੰਨੇ ਬਾਈ ਕਿੰਨੇ ਦਾ?
ਸਾਈਜ਼ 60 ਬਾਈ 24 ਦਾ ਜੀ।
60 ਲੰਮਾ?
ਲੰਮਾ ਜੀ, 24 ਫੁੱਟ ਚੌੜਾ ਜੀ।
24 ਫੁੱਟ ਚੌੜਾ।
ਹਾਂਜੀ।
ਇਹ ਛੱਤ ਕਿਹੜੀ ਪਊ ਜੀ ਇਹ ਤੇ?
ਛੱਤ ਤੇ ਬਾਂਸ ਦੀ ਪਾਵਾਂਗੇ ਜੀ।
ਬਾਂਸ ਦੀ?
ਹਾਂਜੀ।
ਠੀਕ ਹੈ ਜੀ।
ਗਾਡਰ ਲਿਆਂਦਾ ਜੀ।
ਬਾਈ, ਤੁਸੀਂ ਵੀ ਕਮੈਂਟਾਂ ਵਿੱਚ ਜੇ ਕੋਈ ਰਾਏ ਦੇਣੀ ਚਾਹੁੰਦੇ ਹੋ ਬਾਈ, ਹੁਣ ਰਾਏ ਜ਼ਰੂਰ ਦਿਓ। ਕਈ ਵਾਰੀ ਕੀ ਹੁੰਦਾ, ਆਪਾਂ ਕੰਮ ਕਰ ਲੈਂਦੇ ਆ, ਬਾਅਦ 'ਚ ਪਤਾ ਲੱਗਦਾ ਵੀ ਆਹ ਦਿੱਕਤਾਂ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਬੰਦੇ ਕੋਲੇ ਤਜਰਬਾ ਹੋਵੇ, ਆਪਦਾ ਤਜਰਬਾ ਜ਼ਰੂਰ ਕਮੈਂਟਾਂ 'ਚ ਸ਼ੇਅਰ ਕਰਿਓ। ਤੇ ਕਿੰਨੇ ਦਿਨ ਹੋ ਗਏ ਬਣਦੇ ਨੂੰ ਜੀ?
4 ਤਰੀਕ ਨੂੰ ਸਟਾਰਟ ਕਰਿਆ ਜੀ ਕੰਮ।
ਕ੍ਰਿਸ਼ਨ, ਆਲੇ ਦੁਆਲੇ ਮੱਕੀ ਖੜੀ ਆ, ਗਰਮੀ ਤਾਂ ਬਾਈ ਹੁੰਦੀ ਹੋਊ, ਹਨਾ? ਹੈਂ?
ਬਾਹਲੀ ਤੀ ਗਰਮੀ।
ਹਾਂ, ਕੱਲ੍ਹ ਵਾਲੇ ਮੀਂਹ ਨਾਲ ਕੁਛ ਨਾ ਕੁਛ ਰਾਹਤ ਮਿਲੀ ਆ।
ਹਾਂਜੀ।
ਅੱਛਾ, ਆ ਬਾਬੇ ਕਿਵੇਂ ਖਾਲ 'ਚ
ਨਜ਼ਾਰੇ ਲੈਂਦਾ ਮੱਛੀ ਵਾਂਗੂ।
ਹੈਂ?
ਲੈ ਕਰ ਬੋਲ ਚਾ ਕਿੱਧਰ ਗੁਰੂ ਜੀ।
ਹਾਂ।
ਹੋਰ ਬਾਬਾ ਜੀ ਠੀਕ ਆ ਜੀ?
ਠੀਕ ਹੈ ਜੀ, ਠੀਕ ਹੈ।
ਇੱਟਾਂ ਘੜ ਰਹੇ ਹੋ ਜੀ?
ਹਾਂਜੀ।
ਅੱਛਾ, ਜਮਾਂ ਐਨ ਨੌਂਦਰਾ ਮਾਰ ਮਾਰ ਕੇ ਸਾਫ਼ ਕਰਦੇ ਹੋ ਹਨਾ?
ਹਾਂਜੀ।
ਤੇ ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ। ਤੇ ਤੁਸੀਂ ਰਲ ਕੇ ਪਾ ਰਹੇ ਹੋ ਦੋਵੇਂ ਹਨਾ ਜੀ?
ਹਾਂਜੀ।
ਆਪਣਾ ਮੁੰਡਾ ਸਟੂਡੀਓ ਆ ਚੀਮੇ ਹਨਾ?
ਹਾਂ ਜੀ, ਹਾਂਜੀ।
ਕੀ ਨਾਂ ਉਹਨਾਂ ਦਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਚਲੋ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੇ ਵਧੇ ਫੁੱਲੇ ਕੰਮ ਤੁਹਾਡਾ। ਤੇ ਹੋਰ ਕੋਈ ਗੱਲਬਾਤ ਦੱਸਣੀ ਚਾਹੁੰਦੇ ਹੋ ਸਾਨੂੰ?
ਠੀਕ ਹੈ।
ਫਿੱਟ ਆ? ਗਰਮੀ ਤਾਂ ਲੱਗਦੀ ਜੀ?
ਨਾ।
ਹੈਂ?
ਨਾ।
ਜਮੀ ਨਹੀਂ ਹਨਾ?
ਅੱਜ ਦਾ ਕੋਈ ਜਮਾ ਨਹੀਂ, ਇਹ ਤੋਂ ਬਾਅਦ ਪਤਾ ਹੋ ਜਾਵੇ।
ਅੱਛਾ।
ਹਾਂ, ਤੂੰ ਲੈ ਸੀ ਰਿਹਾ ਆ ਜਾ।
ਆ ਸੀਰਾ, ਸੀਰਾ ਕਿੱਧਰ ਆ? ਆਜੋ ਜੀ, ਆਜੋ, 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 ਆਜੋ। ਹੋਰ ਬਾਈ ਸਿਰੇ ਕੀ ਹਾਲ ਆ?
ਠੀਕ ਠਾਕ ਜੀ, ਬਹੁਤ ਵਧੀਆ।
ਚੱਲ ਰਿਹਾ ਕੰਮ ਪੂਰਾ?
ਮਾਰੋ ਮਾਰ ਜੀ, ਬਹੁਤ ਵਧੀਆ।
ਅੱਛਾ, ਇਹ ਪੁਰਾਣੀ ਇੱਟ ਦੀ ਬਣਾ ਰਹੇ ਹੋ?
ਜਮਾ ਪੁਰਾਣੀ ਦਾ ਜੀ।
ਸਾਰੀ ਲੇਖੇ ਲਾ ਦੋਗੇ?
ਮੈਂ ਕਹਿੰਦਾ ਡੇਲੀ ਵੀ ਨਹੀਂ ਛੱਡਦੇ ਜੀ।
ਬਸ ਠੀਕ ਆ।
ਜੇ ਕੁੱਤੇ ਦੇ ਮਾਰਨ ਨੂੰ ਰੋੜੀ ਛੱਡ ਕੇ ਤਾਂ ਕਹਦੇ।
ਇਹ ਹੁੰਦਾ ਬਾਈ ਕੰਮ, ਜੈਂਕੇ ਵਾਲਾ ਕੰਮ। ਦੇਖੋ, ਆਪਾਂ ਨੇ ਪਾਉਣਾ ਤਾਂ ਹੈਗਾ ਹੀ ਆ, ਜੇ ਆਪਾਂ ਨਖਰੇ ਕਰੀ ਚੱਲੀਏ ਵੀ ਨਵੀਂ ਇੱਟ ਦਾ ਨਹੀਂ, ਇਹ ਖਾਲ ਦੇੜਿਆ ਸੀਗਾ ਕ੍ਰਿਸ਼ਨ ਨੇ।
ਜਮਾ ਪੁਰਾਣੀ ਇੱਟ ਦੀ ਬਣਾਵਾਂਗੇ ਜੀ, ਨਵੀਂ ਇੱਕ ਨਹੀਂ ਲਾਉਂਦੇ।
ਅੱਛਾ।
ਹਾਂ ਜੀ, ਹਾਂ, ਜਮਾ ਪੁਰਾਣੀ ਦਾ ਜੀ।
ਨਾ, ਬਹੁਤ ਬਹੁਤ ਧੰਨਵਾਦ।
ਹਾਂ। ਆਹ ਜਿਹੜੀ ਰੋੜੀ ਬਚੂ ਜੀ, ਇਹ ਤੋਂ ਵੀ ਕੰਮ ਲਵਾਂਗੇ, ਇਹਦਾ ਫਰਸ਼ ਪਾਵਾਂਗੇ ਜੀ।
Very good.
ਹਾਂ ਜੀ, ਹਾਂ।
ਠੀਕ ਆ, ਚੰਗਾ ਸੀ ਰਸ। ਬਾਕੀ ਬਾਈ ਤੁਹਾਨੂੰ ਸੱਤ ਪੈਣ ਤੱਕ ਸਾਰਾ ਅਸੀਂ ਲਗਾਤਾਰ ਦਿਖਾਉਂਦੇ ਰਹਾਂਗੇ ਕੰਮਕਾਰ। ਜੇ ਕੋਈ ਰਾਏ ਹੋਵੇ ਕਮੈਂਟਾਂ 'ਚ ਜ਼ਰੂਰ ਦਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ।